ਹਾਂਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਪ੍ਰਦੀਪ ਕੌਰ ਹੈ ਜੀ। ਤੇ ਮੇਰੇ ਮੰਮੀ ਡੈਡੀ ਜੀ ਛੋਟੇ ਛੋਟੇ ਸੀ ਜਦੋਂ ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀ। ਤੇ ਅਸੀਂ ਚਾਰ ਭੈਣ ਭਰਾ ਹੈਗੇ ਜੀ। ਭਰਾ ਮੇਰੇ ਨਸ਼ੇ ਕਰਦੇ ਨੇ ਜੀ ਦੋਨੇ। ਤੇ ਮੇਰੇ ਮਾਮੇ ਨੇ ਸਾਡੇ ਦੋਨੇ ਭੈਣਾਂ ਦੇ ਵਿਆਹ ਕਰੇ ਸੀਗੇ ਜੀ। ਤੇ ਉਸ ਤੋਂ ਬਾਅਦ ਜੀ ਹੁਣ ਤਿੰਨ ਚਾਰ ਸਾਲ ਹੋ ਗਏ ਜੀ, ਮੇਰੇ ਘਰ ਵਾਲੇ ਦੀ ਡੈਥ ਹੋ ਗਈ ਜੀ। ਤੇ ਉਹਨਾਂ ਨੇ ਜੀ, ਮੇਰੇ ਸਹੁਰਿਆਂ ਨੇ ਜੀ ਮੁੰਡਾ ਮੇਰਾ ਆਪਦੇ ਕੋਲੇ ਰੱਖ ਲਿਆ ਜੀ, ਮੈਨੂੰ ਘਰੋਂ ਕੱਢਤਾ ਜੀ। ਉਹ ਕਹਿੰਦੇ ਵੀ ਤੇਰਾ ਹਿੱਸਾ ਜਿਹੜਾ ਅਸੀਂ ਮੁੰਡੇ ਨੂੰ ਦੇਵਾਂਗੇ, ਵੀ ਤੈਨੂੰ ਕੁਛ ਨਹੀਂ ਦਿੰਦੇ ਹੈਗੇ। ਤਾਂ ਕਰਕੇ ਜੀ ਫਿਰ ਮੈਂ ਇੱਥੇ ਆਪਦੇ ਪੇਕੇ ਘਰ ਆ ਗਈ ਜੀ। ਇੱਥੇ ਸਾਡਾ ਘਰ ਆ ਜਿਹੜਾ ਜੀ, ਉਹ ਡਿੱਗ ਗਿਆ ਸੀ ਜੀ ਮੀਂਹ ਮੀਂਹ ਦਾ ਪਾਣੀ ਪੈਣ ਕਰਕੇ, ਨੀਵੇਂ ਮਕਾਨ ਕਰਕੇ। ਤੇ ਹੁਣ ਮੇਰੇ ਰਹਿਣ ਨੂੰ ਕੋਈ ਜਗ੍ਹਾ ਨਹੀਂ ਹੈਗੀ ਜੀ। ਤੇ ਮੈਂ ਮੇਰੇ ਚਾਚਾ ਜੀ ਦੇ ਘਰੇ ਰਹਿੰਦੀ ਹੈਗੀ ਜੀ। ਉਹਨਾਂ ਨੇ ਮੈਨੂੰ ਤਰਸ ਕਰਕੇ ਮੈਨੂੰ ਰੱਖ ਰੱਖਿਆ ਹੈਗਾ ਜੀ ਘਰੇ। ਤੇ ਹੁਣ ਮੈਨੂੰ ਮ- ਤੁਹਾਡੀ ਹੈਲਪ ਚਾਹੀਦੀ ਹੈ ਜੀ, ਵੀ ਮੇਰਾ ਇੱਕ ਕਮਰਾ ਖੜਾ ਹੋ ਜਾਏ ਜੀ, ਤਾਂ ਕਰਕੇ ਮੈਂ ਆਪਦੀ ਜ਼ਿੰਦਗੀ ਹੈ ਜਿਹੜੀ ਉਹ ਕੱਢ ਸਕਾਂ ਜੀ। ਮੇਰੇ ਰਹਿਣ ਦਾ ਬਹੁਤ ਔਖਾ ਹੈਗਾ ਜੀ। ਘਰ ਸਾਰਾ ਦੇਖ ਲਓ ਤੁਸੀਂ ਆਪ ਹੀ, ਸਾਰਾ ਡਿੱਗਿਆ ਪਿਆ ਹੈਗਾ ਜੀ। ਮੇਰੇ ਰਹਿਣ ਦਾ ਔਖਾ ਹੈਗਾ ਜੀ। ਕਿਰਾਏ 'ਤੇ ਰਹਿੰਦੀ ਹਾਂ ਜੀ ਉੱਥੇ, ਇਕੱਲੀ ਜਨਾਨੀ ਨੂੰ ਕੋਈ ਘਰ ਵੀ ਨਹੀਂ ਦਿੰਦਾ ਜੀ ਕਿਰਾਏ 'ਤੇ। ਤੇ ਅੱਜ ਕੱਲ੍ਹ ਟਾਈਮ ਵੀ ਹੈ ਨਹੀਂ ਗਾ ਜੀ ਇਕੱਲੇ ਦਾ ਰਹਿਣ ਦਾ ਜੀ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਮੇਰੀ, ਸਾਰੇ ਜਣੇ ਮੇਰੇ ਮਦਦ ਕਰੋ ਜੀ, ਤਾਂ ਕਰ ਇਸ ਕਰਕੇ ਮੇਰਾ ਘਰ ਪੈ ਜੇ ਜੀ।
ਇਹ ਜਿੱਥੇ ਆਪਾਂ ਖੜੇ ਆ, ਪਿੱਛੇ ਕਮਰਾ ਦਿਸ ਰਿਹਾ, ਇਹ ਜਗ੍ਹਾ ਕਿਹਨਾਂ ਦੀ ਹੈਗੀ?
ਇਹ ਮੇਰੇ ਮਾਤਾ ਪਿਤਾ ਦੀ ਜਗ੍ਹਾ ਹੈਗੀ ਜੀ।
ਅੱਛਾ ਜੀ।
ਹਾਂਜੀ, ਮੇਰਾ ਭਰਾ ਰਹਿੰਦਾ ਹੈਗਾ ਜੀ, ਹੁਣ ਉਹ ਪਤਾ ਨਹੀਂ ਕਿੱਥੇ ਹੈਗਾ ਜੀ। ਦਸ ਪੰਦਰਾਂ ਦਿਨ ਹੋ ਗਏ ਜੀ ਉਹਨੂੰ, ਨਸ਼ਾ ਨੁਸ਼ਾ ਵਾਲਾ ਕਰਦਾ ਜੀ, ਪਤਾ ਨਹੀਂ ਕਿੱਥੇ ਗਿਆ ਹੋਇਆ ਹੈਗਾ। ਤਾਂ ਕਰਕੇ ਬਸ ਮੈਂ ਰਹਿੰਦੀ ਹਾਂ ਜੀ ਇਕੱਲੀ ਇੱਥੇ।
ਹੁਣ ਤੁਸੀਂ ਕੀ ਜਿਹੜਾ ਕਮਰਾ ਬਣਾਉਣ ਵਾਸਤੇ ਕਹਿੰਦੇ ਹੋ, ਕਿੱਥੇ ਬਣਾਉਣਾ ਕਮਰਾ ਤੁਸੀਂ?
ਆਹ ਸੀਗੀ ਜਿਹੜੀ ਆ ਨਿਉ ਭਰੀ ਪਈ ਹੈਗੀ, ਇੱਥੇ ਕਹਿੰਦੀ ਹੈਗੀ ਜੀ ਘਰ ਕਮਰਾ ਪਈ ਜੀ ਮੇਰਾ ਇੱਕ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਕੱਲਿਆਂ ਨੂੰ ਰਹਿੰਦਿਆਂ ਨੂੰ?
ਕੱਲਿਆਂ ਨੂੰ ਜੀ ਮੈਨੂੰ ਤਿੰਨ ਸਾਲ ਹੋ ਗਏ ਜੀ। ਪਹਿਲਾਂ ਮੈਂ ਮੇਰੀ ਭੈਣ ਕੋਲੇ ਰਹਿੰਦੀ ਸੀਗੀ ਜੀ ਮਹਾਰਾਜ।
ਹੂੰ।
ਹੁਣ ਮੈਨੂੰ ਛੇ ਮਹੀਨੇ ਹੋ ਗਏ ਜੀ ਉਰੇ ਆਈ ਹੋਈ ਹਾਂ ਮੈਂ ਮਾਨਸਾ। ਤੁਹਾਨੂੰ ਪਤਾ ਹੀ ਹੈ ਜੀ, ਦੂਜੇ ਦੇ ਘਰੇ ਵੀ ਰਹਿਣਾ ਕਿੰਨਾ ਔਖਾ ਵਾ। ਅਗਲਾ ਦੋ ਚਾਰ ਦਿਨ ਰੱਖ ਲੈਂਦਾ ਹੈਗਾ ਜੀ, ਫਿਰ ਨੱਕ ਬੁੱਲ ਕੱਢਣ ਲੱਗ ਜਾਂਦਾ ਹੈਗਾ। ਤਾਂ ਕਰਕੇ ਫਿਰ ਮੈਂ ਉਰੇ ਆ ਗਈ ਜੀ। ਹੁਣ ਇੱਥੇ ਮੇਰੇ ਚਾਚਾ ਜੀ ਦੇ ਘਰੇ ਰਹਿੰਦੀ ਹਾਂ ਜੀ ਮੈਂ।
ਜਿਹੜਾ ਤੁਸੀਂ ਸਮਾਨ ਕਹਿੰਦੇ ਸੀ, ਤੁਹਾਡਾ ਸਮਾਨ ਕਿੱਥੇ ਪਿਆ ਉਹ?
ਸਮਾਨ ਮੇਰੇ ਭੈ- ਮੇਰੀ ਭੈਣ ਦੇ ਘਰੇ ਪਿਆ ਗਾ ਜੀ। ਉੱਥੋਂ ਚੱਕ ਲਿਆਂਦਾ ਸੀ ਮੇਰੇ ਸਹੁਰਿਆਂ ਤੋਂ ਜੀ।
ਹੂੰ।
ਜਦੋਂ ਕਲੇਸ਼ ਕਰਨ ਲੱਗ ਗਏ ਸੀ, ਮੇਰੇ ਨਾਲ ਕੁੱਟਮਾਰ ਕਰਨ ਲੱਗ ਗਏ ਸੀ ਮੇਰੇ ਘਰ ਵਾਲੇ ਦੀ ਡੈਥ ਤੋਂ ਬਾਅਦ, ਮੁੰਡੇ ਨੂੰ ਵੀ ਮੇਰੇ ਖਿਲਾਫ ਕਰਤਾ ਜੀ ਉਹਨਾਂ ਨੇ। ਮੁੰਡੇ ਨੂੰ ਡਾਂਗ ਚਕਾ ਦਿੰਦੀ ਸੀ ਮੇਰੀ ਸੱਸ, ਕਹਿੰਦੀ ਤੇਰੀ ਮਾਂ ਨੂੰ ਕੁੱਟ। ਤਾਂ ਕਰਕੇ ਫਿਰ ਜੀ ਮੈਂ ਡਰਦੀ, ਮੇਰੀ ਭੈਣ ਕਹਿੰਦੀ ਵੀ ਤੂੰ ਇੱਥੇ ਆ ਜਾ ਸਾਡੇ ਲਵੇ। ਤਾਂ ਕਰਕੇ ਉਹਨਾਂ ਨਾਲ ਨਿਬੇੜਾ ਕਰਕੇ ਹੀ ਮੇਰਾ ਸਮਾਨ ਚੱਕ ਲਿਆਂਦਾ ਸੀ, ਮੇਰੀ ਭੈਣ ਦੇ ਘਰੇ ਪਿਆ ਗਾ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ, ਤੁਹਾਡਾ ਇੱਕ ਕਮਰਾ ਬਣਾਇਆ ਜਾਵੇ?
ਹਾਂਜੀ, ਮੈਂ ਇਹ ਮੰਗ ਕਰਦੀ ਹਾਂ ਜੀ, ਸਾਰੇ ਭੈਣ ਭਰਾ ਰਲ ਕੇ ਜੀ ਮੇਰਾ ਇੱਕ ਕਮਰਾ ਪਾ ਦੇਣ ਜੀ।
ਸੋ ਦੋਸਤੋ, ਬੇਨਤੀ ਹੈ, ਇਹ ਜੋ ਖੜੇ ਨੇ ਪਿੱਛੇ ਜਗ੍ਹਾ ਦਿਖਾ ਦਿੰਦੇ ਆ ਤੁਹਾਨੂੰ, ਇਹ ਇਹਨਾਂ ਦਾ ਕਮਰਾ ਹੈਗਾ। ਇਹ ਇਹਨਾਂ ਦੇ ਮਾਤਾ ਪਿਤਾ ਦੀ ਜਗ੍ਹਾ ਸੀ, ਕਿਸੇ ਟਾਈਮ ਇਹ ਇੱਥੇ ਹੀ ਰਹਿੰਦੇ ਸੀ।
ਇਹਨਾਂ ਦੇ ਦੱਸਣ ਅਨੁਸਾਰ ਇਹ ਛੋਟੇ ਛੋਟੇ ਸੀ ਜਦੋਂ ਇਹਨਾਂ ਦੇ ਮਾਤਾ ਪਿਤਾ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਇਹ ਜੋ ਕੁੜੀਆਂ ਨੇ ਦੋ, ਇਹਨਾਂ ਦੇ ਵਿਆਹ ਜਿਹੜਾ ਇਹਨਾਂ ਦੇ ਨਾਨਕਿਆਂ ਨੇ, ਇਹਦੇ ਮਾਮਿਆਂ ਨੇ ਕੀਤਾ ਸੀ। ਉਸ ਤੋਂ ਬਾਅਦ ਇਹਦੇ ਘਰ ਵਾਲੇ ਦੀ ਡੈਥ ਹੋ ਗਈ, ਜਿਸ ਤੋਂ ਬਾਅਦ ਇਹ ਕੁੜੀ ਪਹਿਲਾਂ ਆਪਣੀ ਭੈਣ ਕੋਲ ਰਹਿੰਦੀ ਰਹੀ। ਉਸ ਤੋਂ ਬਾਅਦ ਆਪਣੇ ਜੋ ਜੱਦੀ ਘਰ ਹੈ ਪੇਕੇ, ਇੱਥੇ ਆ ਗਈ। ਇਹ ਤੁਸੀਂ ਵੇਖ ਸਕਦੇ ਹੋ, ਦੂਸਰੀ ਗਲੀ ਤੇ ਵੀ ਲੱਗਦਾ ਮਕਾਨ। ਇਹ ਦਰਵਾਜ਼ਾ ਗਾ। ਇਹਨਾਂ ਦੇ ਦੱਸਣ ਅਨੁਸਾਰ ਬਾਰਿਸ਼ਾਂ ਆਈਆਂ ਸੀ, ਬਾਰਿਸ਼ਾਂ ਤੋਂ ਬਾਅਦ ਇਹ ਕਮਰਾ ਡਿੱਗ ਪਿਆ। ਡਿੱਗਣ ਤੋਂ ਬਾਅਦ ਅਜਿਹੇ ਹਾਲਾਤ ਹੋਏ ਕਿਉਂਕਿ ਕੰਮਕਾਰ ਕੋਈ ਹੈ ਨਹੀਂ ਸੀਗਾ, ਜਿਸ ਕਰਕੇ ਇਹ ਕਮਰਾ ਇਹ ਕੁੜੀ ਦੁਬਾਰਾ ਪਾ ਨਹੀਂ ਸਕੀ। ਹੁਣ ਜੋ ਇਸ ਦਾ ਸਮਾਨ ਹੈ ਉਹ ਇਸ ਦੀ ਭੈਣ ਕੋਲ ਪਿੰਡ ਪਿਆ ਇਹਦੇ ਤੋਂ। ਇਹਨੇ ਬੇਨਤੀ ਕੀਤੀ ਹੈ ਕਿ ਇਹ ਜਗ੍ਹਾ ਜੋ ਤੁਹਾਨੂੰ ਵੇਖ ਸਕਦੇ ਹੋ, ਇਹ ਇਹਦੇ ਮਾਤਾ ਪਿਤਾ ਦੀ, ਇਹਨਾਂ ਦੀ ਆਪਦੀ ਜਗ੍ਹਾ ਹੈ। ਇਹ ਕੁੜੀ ਹੁਣ ਆਪਦੇ ਚਾਚੇ ਦੇ ਘਰੇ ਬੈਠੀ ਹੈ। ਦੂਸਰੇ ਘਰੇ ਵੀ ਹਰੇਕ ਦੀ ਆਪੋ ਆਪਣੀ ਕਬੀਲਦਾਰੀ ਹੁੰਦੀ ਹੈ, ਰੱਖਣਾ ਬਹੁਤ ਔਖਾ ਹੁੰਦਾ। ਉਹਨਾਂ ਨੇ ਛੇ ਮਹੀਨੇ ਟਾਈਮ ਪਾਸ ਇਹਨਾਂ ਦਾ ਕਰਵਾ ਦਿੱਤਾ ਹੈਗਾ, ਪਰ ਹੁਣ ਇਹ ਬੇਨਤੀ ਕਰ ਰਹੀ ਹੈ ਕੁੜੀ ਕਿ ਜੋ ਜਗ੍ਹਾ ਹੈ ਮਾਨਸਾ ਤੋਂ, ਇਹ ਜਗ੍ਹਾ ਵਿੱਚ ਇਹ ਕਮਰਾ ਬਣਾਉਣੀ ਚਾਹੁੰਦੀ ਹੈ। ਤੁਸੀਂ ਵੇਖ ਸਕਦੇ ਹੋ, ਇੱਕ ਪਾਸੇ ਕੰਧ ਹੈ ਤਾਂ ਸਾਹਮਣੇ ਦਰਵਾਜ਼ਾ ਹੈ, ਦੂਸਰੇ ਪਾਸੇ ਗਲੀ ਤੇ ਦਰਵਾਜ਼ਾ ਵੀ ਲੱਗਦਾ ਹੈਗਾ। ਸੋ ਇਸ ਥਾਂ 'ਚ ਇਹ ਇੱਧਰ ਵਾਲੀ ਜਗ੍ਹਾ ਇਹਨਾਂ ਦੀ, ਇਹਦੇ ਚਾਚਾ ਦੀ ਹੈ। ਜੋ ਕਮਰਾ ਹੈਗਾ, ਇਹ ਕਮਰੇ ਦੇ ਸਾਹਮਣੇ ਵਾਲੀ ਜਗ੍ਹਾ ਇਸ ਕੁੜੀ ਦੀ ਹੈ। ਸੋ ਇਸ ਨੇ ਬੇਨਤੀ ਕੀਤੀ ਹੈ ਕਿ ਇਸ ਨੂੰ ਇੱਕ ਕਮਰਾ ਬਣਾ ਕੇ ਦਿੱਤਾ ਜਾਵੇ ਤਾਂ ਜੋ ਇਹਦਾ ਜੋ ਸਮਾਨ ਇਹਨਾਂ ਦੇ ਪੇ- ਆਪਣੀ ਭੈਣ ਦੇ ਕੋਲ ਉੱਧਰ ਰੁਲ ਰਿਹਾ ਚਾਰੇ ਪਾਸੇ, ਇਹ ਸਮਾਨ ਘਰੇ ਲਿਆ ਸਕੇ। ਇਸ ਨੇ ਦੱਸਿਆ ਕਿ ਇਕੱਲੀ ਲੇਡੀਜ਼ ਨੂੰ ਕੋਈ ਕਮਰਾ ਵੀ ਕਿਰਾਏ ਤੇ ਨਹੀਂ ਦਿੰਦਾ, ਇਸ ਕਰਕੇ ਇਸ ਕੋਲ ਆਪਣੀ ਜਗ੍ਹਾ ਹੈ ਪਰ ਘਰ ਬਣਾਉਣ ਲਈ ਪੈਸਾ ਨਹੀਂ ਕੋਈ। ਸੋ ਇਹਨਾਂ ਨੇ ਬੇਨਤੀ ਕੀਤੀ ਹੈ ਕਿ ਇਸ ਜਗ੍ਹਾ ਵਿੱਚ ਕਮਰਾ ਬਣਾਉਣਾ ਚਾਹੁੰਦੇ ਨੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਇਹਨਾਂ ਨੂੰ ਕਮਰਾ ਬਣਾਉਣ ਵਿੱਚ ਜ਼ਰੂਰ ਸਹਿਯੋਗ ਕਰੋਗੇ। ਮਾਨਸਾ ਦਾ ਅਹ ਕਿ ਦੱਸਿਓ ਜੀ, ਵਾਰਡ ਨੰਬਰ ਕਿੰਨਾ ਹੈ? ਮ- ਸ਼ਹਿ- ਸ਼ਹਿਰ ਮਾਨਸਾ।
ਹਾਂਜੀ ਸਰ, ਮਾਨਸਾ ਜੀ, ਵਾਰਡ ਨੰਬਰ ਪੱਚੀ ਹੈ ਜੀ।
ਹੂੰ। ਹਾਂਜੀ, ਅੱਛਾ ਜੀ। ਕਿੱਥੇ ਐਡਰੈਸ ਤੁਹਾਡਾ? ਐਡਰੈਸ ਦੱਸ ਦਿਓ ਪੂਰਾ।
ਹਾਂਜੀ, ਮੇਰੇ ਪਾਪਾ ਦਾ ਨਾਮ ਹੈਗਾ ਜੀ ਸਿਮਰਜੀਤ ਸਿੰਘ ਜੀ।
ਇਹ ਬ- ਕਿ ਕਿੱਥੇ ਜੇ ਪੈ ਜਾਂਦਾ ਜੇ ਕਿਸੇ ਨੇ ਆਉਣਾ ਹੋਵੇ?
ਇਹ ਬਾਗ ਵਾਲੇ ਗੁਰਦੁਆਰੇ ਕੋਲੇ ਹੈ।
ਅੱਛਾ, ਠੀਕ। ਸੋ ਦੋਸਤੋ, ਫੋਨ ਨੰਬਰ ਅਸੀਂ ਨਹੀਂ ਲਿਖ ਸਕਦੇ ਕਿਉਂਕਿ ਕਈ ਵਾਰ ਫੋਨ ਸਹੀ ਨਹੀਂ ਆਉਂਦੇ। ਜਿਨ੍ਹਾਂ ਨੂੰ ਵੀ ਫੋਨ ਦੀ ਲੋੜ ਹੋਊ, ਅਸੀਂ ਪਰਸਨਲ ਤੌਰ ਤੇ ਇਹਨਾਂ ਦਾ ਨੰਬਰ ਉਹਨਾਂ ਨੂੰ ਦੇ ਦਾਂਗੇ। ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦੀ ਮਦਦ ਸਿੱਧੇ ਤੌਰ ਤੇ ਵੀ ਕਰ ਸਕਦੇ ਹੋ। ਸਾਥੋਂ ਨੰਬਰ ਲੈ ਕੇ ਵੀ ਤੁਸੀਂ ਗੱਲ ਕਰ ਸਕਦੇ ਹੋ। ਜੇ ਕੋਈ ਲੋਕਲ ਮਾਨਸਾ ਸ਼ਹਿਰ ਦਾ ਕੋਈ ਵੀਰ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਤਾਂ ਬਾਗ ਵਾਲੇ ਗੁਰਦੁਆਰੇ ਕੋਲ ਇਹਨਾਂ ਦਾ ਘਰ ਹੈਗਾ। ਫੋਨ ਨੰਬਰ ਤੇ ਐਡਰੈਸ ਸਾਡੇ ਤੋਂ ਲੈ ਕੇ ਇਹਨਾਂ ਨੂੰ ਮਿਲ ਸਕਦਾ ਜੀ। ਧੰਨਵਾਦ।